ਹਾਂਜੀ ਪੰਜਾਬੀਓ, ਅੱਜ ਆਪਾਂ ਗੱਲ ਕਰ ਰਹੇ ਹਾਂ ਸਾਡੇ ਪੰਜਾਬ ਦੇ ਵਿੱਚ ਜਿਹੜੀ ਇਹ Punjab Police ਦੀ ਗੁੰਡਾਗਰਦੀ ਚੱਲ ਰਹੀ ਆ। ਜਿਵੇਂ ਨਰਿੰਦਰਦੀਪ ਨੂੰ ਲੈ ਕੇ ਮਾਮਲਾ ਬਹੁਤ ਹੀ ਜ਼ਿਆਦਾ ਭਖ ਰਿਹਾ ਤੇ ਸਾਡੇ ਪੰਜਾਬ ਦੇ ਲੋਕਾਂ ਦੀ ਇੱਕੋ ਹੀ ਆਵਾਜ਼ ਆ ਵੀ ਇਨਸਾਫ ਚਾਹੀਦਾ। ਤਾਂ ਮਾਮਲੇ ਇੱਕ ਨਹੀਂ ਹੈਗਾ, ਮਾਮਲੇ ਬਹੁਤ ਹੀ ਜ਼ਿਆਦੇ ਆ। ਜਿਵੇਂ ਜਸਪ੍ਰੀਤ ਮਾਮਲਾ ਤੇ ਜਿਹੜਾ ਕਰਨਲ ਮਾਮਲਾ, ਕਰਨਲ ਅਫਸਰ ਨੂੰ ਕੁੱਟਿਆ ਜਾਂਦਾ ਇਹ Punjab Police ਵਾਲੇ ਜਿਹੜੇ ਚਾਰ ਭਗੌੜੇ ਆ, ਤਾਂ ਸਾਰੇ ਕੇਸਾਂ 'ਚ ਹੀ ਭਗੌੜੇ ਆ। ਜਸਪ੍ਰੀਤ ਮਾਮਲੇ 'ਚ ਵੀ ਉਹੀ ਸੀ ਕਰਨਲ ਨੂੰ ਕੁੱਟਣ ਵਾਲੇ। ਤਾਂ ਜਿਹੜਾ ਹੁਣ ਇਹ ਬਠਿੰਡਾ ਸੀ ਏ ਸਟਾਫ ਟੂ, ਇਹਨਾਂ ਨੇ ਗੁੰਡਾਗਰਦੀ ਦਿਖਾਈ ਆ। ਦੱਸਿਆ ਜਾਂਦਾ ਗਾ, ਜਿਵੇਂ ਕੱਲ੍ਹ ਇੱਕ ਵਕੀਲ ਦਾ ਕਹਿਣਾ ਸੀ ਵੀ ਇਹਨਾਂ ਨੇ ਇੱਕ ਲਾਸ਼ ਝੀਲ ਦੇ ਵਿੱਚ ਵੀ ਸੁੱਟੀ ਆ, ਉਹਦਾ ਅਤਾ ਪਤਾ ਹੀ ਹੈ ਨਹੀਂ ਕਿਸੇ ਨੂੰ। ਗੱਲ ਹੁਣ ਇੰਨੀ ਕੁ ਆ ਵੀ ਸੀਐਮ ਭਗਵੰਤ ਮਾਨ ਨੂੰ ਇਸ ਗੱਲਾਂ ਦਾ ਕੁਝ ਨਹੀਂ ਪਤਾ ਜਿਹੜੀ ਬਠਿੰਡੇ 'ਚ ਘਟਨਾ ਵਾਪਰਦੀ ਆ। ਜਦੋਂ ਕਿਤੇ ਵੋਟਾਂ ਦਾ ਸਮਾਂ ਹੁੰਦਾ ਤਾਂ ਉਦੋਂ ਇਹ ਚਾਹੇ ਦਿੱਲੀ, ਜਿਵੇਂ ਮੈਂ ਹਰ ਵੀਡੀਓ 'ਚ ਹੀ ਕਹਿੰਦਾ, ਚਾਹੇ ਦਿੱਲੀ ਚਾਹੇ ਚੰਡੀਗੜ੍ਹ, ਕਿੰਨੀ ਮਰਜ਼ੀ ਦੂਰ ਜਾਣਾ ਪਵੇ ਜੀ, ਪਹੁੰਚਣਗੇ ਇਹ ਆਪਣੇ ਜਿੱਥੇ ਭਾਸ਼ਣ ਕਰਨਾ ਹੋਵੇ ਇਹਨਾਂ ਨੇ। ਜਦੋਂ ਵੋਟਾਂ ਦਾ ਸਮਾਂ ਹੋਇਆ ਤੇ ਕਰਦੇ ਵੀ ਫਿਰਦੇ ਆ ਹਰ ਰੋਜ਼। ਕੇਜਰੀਵਾਲ ਹੁੰਦਾ ਗਾ ਨਾਲ, ਤੇ ਕੇਜਰੀਵਾਲ ਦਾ ਪਹਿਲਾ ਬਿਆਨ ਉਹਦਾ ਹੁੰਦਾ, ਬਾਅਦ ਦੇ ਵਿੱਚ ਭਗਵੰਤ ਮਾਨ ਦਾ ਹੁੰਦਾ। ਇਹ ਤਾਂ ਸਿਰਫ ਇੱਕ ਰਬੜ ਦੀ ਮੋਹਰ ਡੰਮੀ ਬਣ ਕੇ ਰਹਿ ਗਿਆ ਸੀਐਮ ਭਗਵੰਤ ਮਾਨ। ਤਾਂ ਹੁਣ ਗੱਲ ਆਪਾਂ ਇਹੀ ਕਰਾਂਗੇ ਵੀ ਸਾਡੇ ਪੰਜਾਬ ਦੇ ਵਿੱਚ ਸਾਡੇ ਨੌਜਵਾਨਾਂ ਨੂੰ, ਬੇਕਸੂਰਾਂ ਨੂੰ ਮਾਰ ਦਿੱਤਾ ਜਾਂਦਾ, ਤਾਂ ਹੁਣ ਇਹਨਾਂ ਦਾ ਇਨਸਾਫ ਕੌਣ ਦਿਵਾਊ? ਪਹਿਲਾਂ ਤਾਂ ਆਪਾਂ ਕਹਿੰਦੇ ਸੀ ਵੀ ਭਾਈ ਜਦੋਂ ਕਿਤੇ ਗਲਤ ਕੰਮ ਹੁੰਦਾ ਪ੍ਰਸ਼ਾਸਨ ਕੋਲੇ ਪਹੁੰਚਦੇ ਸੀ, ਜਦੋਂ ਕਿਤੇ ਕੋਈ ਨਸ਼ਾ ਵੇਚਦਾ ਸੀ ਆਪਾਂ ਖਬਰ ਥਾਣੇ 'ਚ ਕਰਦੇ ਸੀ। ਹੁਣ ਤਾਂ ਥਾਣੇ ਵਾਲੇ ਵੀ ਨਸ਼ੇ ਵਾਲਿਆਂ ਨਾਲ ਮਿਲੇ ਹੋਏ ਆ। ਜਿਵੇਂ ਥਾਰ ਥਾਰ ਵਾਲੀ ਹੈ ਜਿਹੜੀ, ਵਿਜੀਲੈਂਸ ਨੇ ਉਹਦੇ 'ਤੇ ਇੱਕ ਛਾਪਾ ਪਾਇਆ ਸੀ, ਉਹਦੇ ਘਰ ਦੀ ਜਿਹੜੀ ਪ੍ਰਾਪਰਟੀ ਆ ਜ਼ਬਤ ਕੀਤੀ ਸੀ। ਇੱਕ ਜਿਹੜਾ ਕਿ ਉਹਨੂੰ ਬੁਲਾ ਕੇ, ਤਾਂ ਇੱਕ ਵਾਰ ਤਾਂ ਸਾਰਿਆਂ ਨੂੰ ਇਹ ਹੋ ਗਿਆ ਵੀ ਬਹੁਤ ਹੀ ਤਕੜਾ ਐਕਸ਼ਨ ਹੋ ਗਿਆ ਉਹਦੇ 'ਤੇ, ਥਾਰ ਵਾਲੀ 'ਤੇ। ਸਾਰੇ ਕਹਿੰਦੇ ਵਿਜੀਲੈਂਸ ਨੇ ਚੱਕ ਲਈ ਜੀ, ਚੱਕ ਲਈ ਜੀ, ਮੱਕੜ ਦੀਆਂ ਇੰਟਰਵਿਊ ਨੇ ਫਸਾਤਾ ਜੀ ਇਹਨੂੰ, ਐਂ ਜੀ ਵੱਡੇ ਖੁਲਾਸੇ ਹੋ ਗਏ, ਉਹ ਹੋ ਗਏ, ਘਰ ਜ਼ਬਤ ਕਰਤਾ ਇਹਦੀ ਘਰ, ਇਹਦੇ ਘਰ 'ਤੇ ਬੁਲਡੋਜ਼ਰ ਫਿਰੂਗਾ ਜੀ। ਫੇਰ ਤਾਂ ਬੁਲਡੋਜ਼ਰ ਭਾਈ ਪਤਾ ਹੀ ਹੈ ਹੁਣ ਸਾਰਿਆਂ ਨੂੰ ਦਿਸੀ ਜਾਂਦਾ। ਤਾਂ ਹੁਣ ਇਹ ਬਸ ਗੱਲ ਇੰਨੀ ਕੁ ਆ, ਜਦੋਂ ਕੋਈ ਵੱਡਾ ਅਫਸਰ ਫਸ ਜਾਂਦਾ ਉਹਦੇ 'ਤੇ ਕਾਰਵਾਈ ਨਹੀਂ ਹੋਣੀ। ਇਹ ਤਾਂ ਜਿਹੜੇ ਸਾਡੇ ਵਰਗੇ ਘਰੇਲੂ ਹੈਗੇ, ਕੋਈ ਗਰੀਬ ਫਸ ਗਿਆ, ਗਰੀਬ ਦੇ ਘਰ 'ਤੇ ਬੁਲਡੋਜ਼ਰ ਫੇਰਤਾ। ਜਿੰਨਿਆਂ ਦੇ ਘਰਾਂ 'ਤੇ ਫੇਰੇ ਆ ਸਾਰੇ ਛੋਟੇ ਮੋਟੇ ਸੀਗੇ, ਕੋਈ ਵੱਡਾ ਉਹਨਾਂ 'ਚੋਂ ਕੋਈ ਨਹੀਂ ਸੀ। ਜਿਹੜੇ ਕੋਈ ਆਮ ਗ੍ਰਾਮਾਂ ਵਾਲੇ ਸੀਗੇ, ਜਿਹੜੇ ਕੁਆਂਟਲਾਂ 'ਚ ਵੇਚਦੇ ਆ, ਉਹਨਾਂ 'ਤੇ ਤਾਂ ਇਹਨਾਂ ਨੇ ਕਾਰਵਾਈ ਨਹੀਂ ਕਰੀ। ਹੁਣ ਇਹ ਜਿਹੜੀ ਅਮਨਦੀਪ ਆ, ਇਹਦੇ ਤੋਂ ਸਿਰਫ ਸਤਾਰਾਂ ਗ੍ਰਾਮ ਹੀ ਬਰਾਮਦ ਹੋਇਆ। ਇਹਦੇ ਖੁਲਾਸੇ ਤਾਂ ਬਹੁਤ ਵੱਡੇ ਹਜੇ ਹੋਣੇ ਸੀ, ਜਿਹਦੇ ਵਿੱਚ ਇਹਨੇ ਪੁਲਿਸ ਦੀ ਕਸਟਡੀ 'ਚ ਇਹਨਾਂ ਨੂੰ ਕੁਝ ਜਾਣਕਾਰੀ ਜ਼ਿਆਦਾ ਨਹੀਂ ਦਿੱਤੀ ਤੇ ਨਾ ਹੀ ਇਹਨਾਂ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਆ।
ਜਿਵੇਂ ਇਹਨੂੰ ਰਿਮਾਂਡ ਤੇ ਲਿਆ ਗਿਆ ਸੀ, ਜੇ ਕੋਈ ਆਮ ਨੋਰਮਲ ਬੰਦਾ ਹੁੰਦਾ ਤਾਂ ਇਹ ਚੱਡੇ ਪਾੜ ਕੇ ਚੱਡੇ ਪਾੜ ਦਿੰਦੇ ਆ ਤੇ ਪਤਾ ਨਹੀਂ ਕਿੰਨਾ ਕੁ ਕੁਛ ਉਹਦੇ ਤੋਂ ਮਨਾਉਣਾ ਸੀ। ਪਰ ਇਹ ਥਾਰ ਵਾਲੀ ਸੀ, ਵੱਡੇ ਅਫਸਰਾਂ ਨਾਲ ਗੱਲਾਂ ਸੀ, ਵੱਡੇ ਅਫਸਰ ਫਸਦੇ ਆ ਇਹਦੇ 'ਚ। ਜੇ ਹੁਣ ਇਹਦੇ ਘਰ ਤੇ ਬੁਲਡੋਜ਼ਰ ਫਿਰਦਾ ਸੀ ਤਾਂ ਵੀ ਫਿਰ ਇਹ Punjab Police ਤੇ ਸਵਾਲ ਉੱਠਦੇ ਆ ਤੇ ਸੀਐਮ ਭਗਵੰਤ ਮਾਨ, ਕਿਉਂਕਿ ਇਹਨਾਂ ਦੀ ਪੁਲਿਸ ਆ ਗਈ, ਇਹ ਬੁਲਡੋਜ਼ਰ ਕਿਉਂ ਫੇਰਨਗੇ? ਇਹ ਤਾਂ ਸਾਡੇ ਗਰੀਬਾਂ ਤੇ ਗੋਲੀਆਂ ਚਲਾਉਣ ਜਾਣਦੇ ਆ, ਗਰੀਬਾਂ ਦੇ ਘਰ ਢਾਉਣ ਜਾਣਦੇ ਆ। ਗੱਲ ਹੁਣ ਇੰਨੀ ਕੁ ਆ ਵੀ ਜਿਹੜਾ ਤਾਂ ਇੱਕ ਹੁੰਦਾ ਗੈਰ ਕਾਨੂੰਨੀ ਕੰਮ ਕਰਦਾ ਜੋ, ਉਹਨੂੰ ਸਜ਼ਾ ਮਿਲਣੀ ਬਣਦੀ ਆ, ਤਾਂ ਜਿਹੜਾ ਕੋਈ ਬੇਕਸੂਰ ਆ, ਹੁਣ ਜਸਪ੍ਰੀਤ ਨੂੰ ਫੇਕ ਐਨਕਾਊਂਟਰ ਸਾਬਤ ਹੋਇਆ, ਫੇਰ ਹੀ ਭਗੌੜੇ ਆ Punjab Police ਵਾਲੇ, ਨਹੀਂ ਭੱਜਣ ਦੀ ਕੀ ਲੋੜ ਸੀ ਇਹਨਾਂ ਨੂੰ? ਤਾਂ ਹੁਣ ਇਹ ਦੱਸੋ, ਇਹ Punjab Police ਨੂੰ ਇਹ ਨਹੀਂ ਪਤਾ ਵੀ ਇਹ ਪੁਲਿਸ ਵਾਲੇ ਜਿਹੜੇ ਨੇ ਜਸਪ੍ਰੀਤ ਨੂੰ ਐਨਕਾਊਂਟਰ ਕੀਤਾ ਜਸਪ੍ਰੀਤ ਦਾ, ਤੇ ਜਿਹੜਾ ਨੇ ਨਰਿੰਦਰਦੀਪ ਨੂੰ ਮਾਰਿਆ ਤੇ ਕਰਨ ਨੂੰ ਵੀ ਕੁੱਟਿਆ। ਹੁਣ ਇਹ ਦੱਸੋ, ਇਹਨਾਂ ਨੂੰ Punjab Police ਨੂੰ ਇਹ ਪਤਾ ਨਹੀਂ ਵੀ ਇਹ ਕਿੱਥੇ ਭੱਜੇ ਆ? ਜੇ ਆਮ ਕੋਈ ਮੁਜਰਮ ਹੁੰਦਾ ਤਾਂ ਹੁਣ ਇਹਨਾਂ ਨੂੰ ਮਗਰੋਂ ਖਿੱਚ ਪੈਂਦੀ ਆ, ਤਾਂ ਇਹ ਜਿਵੇਂ ਆਪਾਂ ਕਹਿ ਦਈਏ ਵੀ ਕੁੱਤਿਆਂ ਵਾਂਗੂ ਭਾਲਦੇ ਆ, ਜਿਵੇਂ ਝੋਟੇ ਦਾ ਕਹਿਣਾ ਵੀ ਕਈ ਵਾਰੀ ਤਾਂ ਵਾਲਾਂ ਤੋਂ ਫੜ ਕੇ ਘੜੀਸ ਕੇ ਲੈ ਕੇ ਜਾਂਦੇ ਆ ਕੰਧਾਂ ਟੱਪ ਟੱਪ ਕੇ, ਜਦੋਂ ਕਿਤੇ ਕੋਈ ਮੁਜਰਮ ਨੂੰ ਫੜਨਾ। ਤਾਂ ਜਦੋਂ ਇਹਨਾਂ ਦਾ ਕੋਈ ਆਪਦੇ ਅਫਸਰ ਹੁੰਦੇ ਆ, ਆਪਦੇ ਪੁਲਿਸ ਵਾਲੇ ਆ, ਇਹਨਾਂ ਨੂੰ ਪਤਾ ਵੀ ਇਹਦੇ 'ਚ ਜੇ ਆਪਾਂ ਫੜਾਂਗੇ ਤਾਂ ਫਿਰ ਆਪਣੀ ਹੀ ਬਦਨਾਮੀ ਆ, ਕਹਿਣਗੇ ਵੀ ਸਾਡੇ ਜਿਹੜੀ ਪੁਲਿਸ ਹੋ ਕੇ ਤਾਂ ਆਪ ਸ਼ਰਮ ਸ਼ਰਮ ਮੰਨਦੇ ਆ, ਕਹਿਣ ਦਾ ਮਤਲਬ ਸਿੱਧਾ ਪੰਜਾਬੀ 'ਚ ਕਹਿ ਦਈਏ ਜੇ ਆਪਾਂ। ਤਾਂ ਇਹ ਸਿਰਫ ਇੰਨਾ ਕੁ ਸਭ ਕੁਝ ਮਿਲਿਆ ਹੋਇਆ, ਜਿਹੜਾ ਸੀਐਮ ਭਗਵੰਤ ਮਾਨ ਆ ਉਹ ਵੀ ਇਹਨਾਂ ਦੀ ਆ Punjab Police ਦਾ। ਇਹ ਤਾਂ ਸਾਡੇ ਵਾਲੇ ਲੋਕਾਂ ਨੂੰ ਵਹਿਮ ਆ। ਵਹਿਮ ਇਹ ਆ ਵੀ ਜਿਹੜਾ ਇਹ ਭਾਸ਼ਣ ਦਿੰਦਾ, ਧਿਆਨ ਖਿੱਚਦੇ ਆ ਲੋਕਾਂ ਦਾ ਆਪਣੇ 'ਚ। ਇਹ ਬਸ ਸਿਰਫ ਸਾਡੇ ਵਾਲੇ ਲੋਕ ਨੇ ਝਲਸੇ ਚ ਆਉਂਦੇ ਆਉਂਦੇ ਕਿਵੇਂ ਆ, ਤੁਹਾਨੂੰ ਮੈਂ ਦੱਸ ਦਿੰਦਾ। ਜਦੋਂ ਇਹ ਭਾਸ਼ਣ ਦਿੰਦੇ ਆ, ਉਹਦੇ ਵਿੱਚ ਇਹ ਆਟੇ ਦਾਲਾਂ ਬੰਨੀ ਲੈ ਕੇ ਜਾਂਦੇ ਆ ਗੱਲਾਂ, ਤੇ ਜਿਹੜੇ ਆਹ ਸਾਡੇ ਖਾਤਿਆਂ 'ਚ ਪੈਸੇ, ਸਾਰਿਆਂ ਨੂੰ ਪਹਿਲਾਂ ਪੱਚੀ ਪੱਚੀ ਸੌ ਪੈਨਸ਼ਨ ਦੇਊਂਗਾ ਜੀ ਬਜ਼ੁਰਗਾਂ ਨੂੰ ਮਹੀਨੇ ਦੇ ਮਹੀਨੇ, ਤਾਂ ਰਸੋਈ ਖਰਚਾ ਹਰ ਮਹੀਨੇ ਦੇ ਮਹੀਨੇ ਬੀਬੀਆਂ ਭੈਣਾਂ ਦੇ ਖਾਤਿਆਂ 'ਚ, ਸਾਰਿਆਂ ਦੇ ਖਾਤੇ 'ਚ ਆਊਗਾ ਜੀ। ਤਾਂ ਕਿਸੇ ਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਹਾਨੂੰ ਸਭ ਕੁਝ ਤੁਹਾਡੇ ਖਾਤਿਆਂ 'ਚ ਆਉਣਾ ਗਾ। ਤਾਂ ਤੁਹਾਨੂੰ ਹਰ ਮਹੀਨੇ ਦੇ ਮਹੀਨੇ ਪੈਨਸ਼ਨਾਂ ਪੱਚੀ ਸੌ ਰੁਪਈਆ, ਅਤੇ ਹਰ ਭੈਣਾਂ ਦੇ ਖਾਤਿਆਂ 'ਚ, ਸਾਰਿਆਂ ਦੇ ਖਾਤਿਆਂ 'ਚ ਹੀ ਇਹਨੇ ਕਿਹਾ ਵੀ ਸੀ, ਭੈਣਾਂ ਦੇ ਖਾਤਿਆਂ 'ਚ, ਬਜ਼ੁਰਗਾਂ ਦੇ ਖਾਤਿਆਂ 'ਚ, ਸਾਰਿਆਂ ਦੇ ਖਾਤਿਆਂ 'ਚ ਹਜ਼ਾਰ ਹਜ਼ਾਰ ਰੁਪਈਆ ਪਾਊਂਗਾ। ਮੈਨੂੰ ਲੱਗਦਾ ਕਢਾ ਕੇ ਲਿਆਉਂਦੇ ਹੋਣਗੇ ਸਾਰੇ ਹੀ, ਕਰਤੇ ਵਾਅਦੇ ਪੂਰੇ ਹੈ ਨਾ, ਲੈ ਕੇ ਆਉਂਦੇ ਹੋਣਗੇ। ਤਾਂ ਇਹ ਸਿਰਫ ਇੱਕ ਇਹਨਾਂ ਦਾ ਇੱਕ ਲੋਕਾਂ ਦਾ ਮਾਈਂਡ ਆ ਜਿਹੜਾ ਦਿਮਾਗ ਆ, ਉਹ ਆਪਣੇ ਬੰਨੀ ਖਿੱਚਣਾ ਹੁੰਦਾ ਤੇ ਸਾਡੇ ਵਾਲੇ ਮੂੰਹ ਚੱਕ ਕੇ ਉੱਥੇ ਬੈਠੇ ਹੁੰਦੇ ਆ ਭਗਵੰਤ ਮਾਨ ਬੰਨੀ ਵੀ ਕੀ ਕਹੀ ਜਾਂਦਾ, ਸੁਣ ਲੈਂਦੇ ਆ ਜਾਂਦੇ ਆ ਘਰੇ। ਫਿਰ ਘਰੇ ਜਾ ਕੇ ਗੱਲਾਂ ਹੁੰਦੀਆਂ, ਅੱਜ ਤਾਂ ਭਗਵੰਤ ਮਾਨ ਆਹ ਗੱਲ ਕਰ ਗਿਆ, ਅੱਜ ਤਾਂ ਬੜਾ ਵੱਡੇ ਵੱਡੇ ਵਾਅਦੇ ਕਰਕੇ ਗਿਆ, ਇਹ ਤਾਂ ਚੰਗਾ ਕੁਝ ਕਰੂਗਾ। ਸਾਡੇ ਵਾਲੇ ਧਿੱਜ ਜਾਂਦੇ ਆ, ਚੱਕ ਕੇ ਗੂਠਾ ਚੱਕ ਵੀ ਉਸੇ ਦੇ ਮੋਹਰ 'ਤੇ ਲਾ ਦਿੰਦੇ ਆ ਝਾੜੂ ਵਾਲੇ 'ਤੇ। ਝਾੜੂ ਹੁਣ ਫੇਰ ਤਾਂ ਸਾਰਿਆਂ 'ਤੇ, ਸਾਡੇ ਨੌਜਵਾਨਾਂ 'ਤੇ ਚੰਗੀ ਤਰ੍ਹਾਂ ਫੇਰੀ ਜਾਂਦੇ, ਸਾਰਿਆਂ ਨੂੰ ਪਤਾ। ਜਿਨ੍ਹਾਂ ਦਾ ਕੋਈ ਕਸੂਰ ਨਹੀਂ ਉਹਨਾਂ ਨੂੰ ਕਿਉਂ ਮਾਰ ਰਹੇ ਹੋ? ਜਿਹੜੇ ਵੱਡੇ ਮੁਜਰਮ ਆ ਉਹ ਨਹੀਂ ਫੜੇ ਜਾਂਦੇ ਇਹਨਾਂ ਤੋਂ, ਗੈਂਗਸਟਰ ਆ ਜਿਹੜੇ ਉਹ ਨਹੀਂ ਫੜੇ ਜਾਂਦੇ, ਜਿਨ੍ਹਾਂ ਨੇ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਲੈ ਲਈਆਂ ਲੋਕਾਂ ਦੀਆਂ। ਲੋਰੈਂਸ ਬਿਸ਼ਨੋਈ ਦੇ ਮਾਰੋ ਇਹਨਾਂ ਨੂੰ ਕਿ ਜਾ ਕੇ ਜੇਲ੍ਹ ਦੇ ਵਿੱਚ ਆ ਨਾਲੇ ਵੱਡੇ ਵੱਡੇ ਗੈਂਗਸਟਰ, ਜਿਹੜਾ ਗੋਲਡੀ ਬਰਾੜ ਆ ਉਹਨੂੰ ਮਾਰੋ। ਇਹ ਤਾਂ ਸਿਰਫ ਲੋਕਾਂ ਨੂੰ ਸਾਡਿਆਂ ਨੂੰ ਵਹਿਮ ਸੀ ਵੀ ਪਾਕਿਸਤਾਨ ਚੋਂ ਅੱਤਵਾਦੀ ਆਉਂਦੇ ਆ, ਉੱਧਰੋਂ ਤਾਂ ਆਉਂਦੇ ਹੀ ਆਉਂਦੇ ਸੀ, ਤੇ ਜਿਹੜੇ ਹੁਣ ਖਾਕੀ ਵਰਦੀ ਦੇ ਵਿੱਚ ਪੁਲਿਸ ਵਾਲੇ ਬਣ ਗਏ ਅੱਤਵਾਦੀ, ਇਹਨਾਂ ਦਾ ਕੀ ਕਰੋਗੇ? ਇਹਦਾ ਸਿਰਫ ਇੱਕ ਸਾਡੇ ਲੋਕਾਂ ਨੂੰ ਪਾਕਿਸਤਾਨ ਵਾਲਿਆਂ ਤੋਂ ਡਰ ਲੱਗਦਾ ਸੀ, ਹੁਣ ਤਾਂ ਇਹਨਾਂ ਤੋਂ ਲੱਗਣ ਲੱਗ ਗਿਆ ਵੀ ਕਦੋਂ ਵੀ ਮਾਰ ਸਕਦੇ ਆ ਕਿਸੇ ਨੂੰ। ਜੇ ਹੁਣ ਮੈਂ ਆ, ਮੈਂ ਪੰਜਾਬ ਦੇ ਪ੍ਰਤੀ ਗੱਲ ਕਰਦਾ, ਕੱਲ੍ਹ ਨੂੰ ਕੀ ਪਤਾ ਚੱਕ ਕੇ ਕਿੱਧਰ ਗਾਇਬ ਕਰ ਦੇਣ ਤੇ ਮੁੜ ਕੇ ਸਿਰਫ ਇੱਕ ਮੁੱਦਾ ਰਹਿ ਜਾਂਦਾ ਗੱਲ ਦਾ ਤੇ ਇੱਕ ਕਹਾਣੀ ਬਣ ਜਾਂਦੀ ਹੈ ਉਹਦੀ, ਮਰਨ ਵਾਲਾ ਮਰ ਜਾਂਦਾ। ਪਰ ਆਪਾਂ ਇਹ ਨਹੀਂ ਸੋਚਦੇ ਵੀ ਇੱਕ ਦਿਨ ਮਰਨਾ, ਦੇਸ਼ ਦੇ ਵਾਸਤੇ ਮਰਨਾ, ਪੰਜਾਬ ਵਾਸਤੇ ਮਰਨਾ। ਜੇ ਭਗਤ ਸਿੰਘ ਹੋਰੀ ਸੋਚ ਲੈਂਦੇ ਵੀ ਸਾਡੀਆਂ ਤਾਂ ਅਸੀਂ ਤਾਂ ਜਾਨਾਂ, ਸਾਡੀਆਂ ਜਾਨਾਂ ਚਲੀਆਂ ਜਾਣਗੀਆਂ, ਅਸੀਂ ਦੇਸ਼ ਆਜ਼ਾਦ ਕਿਉਂ ਕਰਾਈਏ? ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਤੇ ਹੁਣ ਇਹ ਬਣਦਾ ਗੱਲ ਵੀ ਸਾਡੇ ਜਿਹੜੇ ਨਿਰਦੋਸ਼ ਜੋ ਆਪਣੇ ਬੱਚੇ ਪਾਲ ਰਹੇ ਆ, ਕੰਮਕਾਰ ਸਿੱਧੇ ਜਾਂਦੇ ਆ ਸਿੱਧੇ ਆਉਂਦੇ ਆ, ਤਾਂ ਇੱਕ ਸੂਝਵਾਨ ਨੌਜਵਾਨਾਂ ਨੂੰ, ਪੜ੍ਹੇ ਲਿਖਿਆਂ ਨੂੰ ਪਤਾ ਨਹੀਂ ਹਲੇ ਜਿਹੜਾ ਨਰਿੰਦਰਦੀਪ ਆ ਕਿੰਨੇ ਕੁ ਅਫਸਰ ਬਣਾ ਤੇ ਉਹਦੇ ਕੋਲੋਂ ਪੜ੍ਹ ਕੇ ਕਿੰਨੇ ਕੁ ਗਏ। ਇੱਕ ਟੀਚਰ ਸੀ ਜਿਵੇਂ ਇਸ ਪਰਿਵਾਰ ਦਾ ਦੱਸਣਾ, ਪਰ ਇਹ ਸਰਕਾਰਾਂ ਤੋਂ ਚੰਗਾ ਕੰਮ ਜੋ ਕਰ ਰਿਹਾ ਨਹੀਂ ਜਰਿਆ ਜਾਂਦਾ। ਕਰੰਟ ਲਾ ਕੇ ਬਹੁਤ ਹੀ ਦਰਿੰਦਗੀ ਨਾਲ ਬਾਅਦ ਦੇ ਵਿੱਚ ਐਕਸੀਡੈਂਟ ਸਾਬਤ ਕੀਤਾ। ਤਾਂ ਹੁਣ ਸਾਰਿਆਂ ਨੂੰ ਪਤਾ ਹੀ ਆ, ਐਕਸੀਡੈਂਟ ਦੇ ਵਿੱਚ ਬੰਦੇ ਦੇ ਝਰੀਟਾਂ ਵੀ ਲੱਗਦੀਆਂ, ਜਿਹੜਾ ਸਾਧਨ 'ਤੇ ਹੁੰਦਾ ਉਹ ਵੀ ਐ ਨਹੀਂ ਪਤਾ ਕਿੰਨੇ ਕੁ ਥਾਂ ਤੋਂ ਟੁੱਟਦਾ। ਗੱਡੀ 'ਤੇ ਝਰੀਟ ਨਹੀਂ ਆਈ, ਐਕਸੀਡੈਂਟ ਕਿਵੇਂ ਬਣ ਜੂ? ਦੂਜਾ ਨੰਬਰ ਰਿਪੋਰਟ ਦੇ ਵਿੱਚ ਸੱਠ ਸੱਠ ਸੱਤਰ ਵਾਰ ਕਰੰਟ ਲਾਇਆ ਗਿਆ ਨਰਿੰਦਰਦੀਪ ਦੇ ਹਰ ਅੰਗ 'ਤੇ, ਗੁਪਤ ਅੰਗ 'ਤੇ, ਸਿਰ 'ਚ, ਕੱਛਾਂ 'ਚ, ਢਿੱਡ 'ਤੇ, ਪਤਾ ਨਹੀਂ ਕਿੱਥੇ ਕਿੱਥੇ ਸਾਰੇ ਸਰੀਰ 'ਤੇ। ਐਕਸੀਡੈਂਟ ਇਹ ਤਾਂ ਨਹੀਂ ਹੁੰਦਾ ਗਾ ਵੀ ਸਾਰੇ ਕਿਤੇ ਉਹ ਹੋ ਜੂਗਾ। ਐਕਸੀਡੈਂਟ ਦਾ ਤਾਂ ਅੱਡ ਹੀ ਪਤਾ ਲੱਗ ਜਾਂਦਾ ਭਾਈ ਸਾਧਨ ਵੀ ਟੁੱਟਿਆ, ਸਿਰ ਵੀ ਉਹਦਾ ਪਾਟ ਗਿਆ ਤੇ ਲੱਤਾਂ ਬਾਹਾਂ ਟੁੱਟ ਜਾਂਦੀਆਂ ਐਕਸੀਡੈਂਟ 'ਚ।
ਬੰਦਾ ਸਹੀ ਸਲਾਮਤ ਹੋਵੇ, ਕਰੰਟ ਉਹਦੇ ਲੱਗਿਆ ਪਿਆ, ਲੀਲ ਉਹਦੇ ਪਏ ਪਏ ਆ, ਰਿਪੋਰਟਾਂ ਦੇ ਵਿੱਚ ਆ ਗਿਆ, ਤਾਂ ਫਿਰ ਇਹ ਜਿਹੜੇ ਪੁਲਿਸ ਵਾਲੇ ਇਹ ਭਗੌੜੇ ਹੋ ਰਹੇ ਆ ਤੇ ਹਲੇ ਤੱਕ ਇਹਨਾਂ ਤੋਂ ਫੜੇ ਨਹੀਂ ਜਾਂਦੇ। ਤੇ ਐਸਐਸਪੀ ਦਾ ਹੁਣ ਇਹ ਕਹਿਣਾ ਵੀ ਮੇਰਾ ਜੋ ਇਦੋਂ ਪਹਿਲਾਂ ਜੋ ਕੁਝ ਹੋ ਗਿਆ ਉਹਦਾ ਤਾਂ ਮੈਂ ਪਤਾ ਨਹੀਂ ਮੈਨੂੰ, ਪਰ ਇਦੋਂ ਬਾਅਦ ਐਸਐਸਪੀ ਨੇ ਬਹੁਤ ਵੱਡਾ ਐਕਸ਼ਨ ਲੈ ਲਿਆ। ਹੁਣ ਆਪਾਂ ਇਹ ਕਹਿ ਸਕਦੇ ਹਾਂ ਐਕਸ਼ਨ ਤਾਂ ਲੈ ਲਿਆ, ਪਰ ਮੈਨੂੰ ਇਹ ਨਹੀਂ ਪਤਾ ਲੱਗਦਾ ਹੁਣ ਵੀ ਜਿਹੜਾ ਇਹ ਪਰਿਵਾਰ ਦਾ ਇੱਕ ਨੌਜਵਾਨ ਵਗ ਗਿਆ, ਇਹਦਾ ਹੁਣ ਬਈ ਇਨਸਾਫ ਕੌਣ ਦਵਾਊਗਾ? Punjab Police ਤਾਂ ਭਗੌੜੀ ਹੋ ਰਹੀ ਆ, ਫੜੀ ਇਹਨਾਂ ਤੋਂ ਜਾਂਦੀ ਨਹੀਂ, ਕਿਉਂਕਿ ਇਹਨਾਂ ਦੇ ਤਾਂ ਫਿਰ ਨਾਲ ਮਿਲੇ ਹੋਏ ਆ, ਫੜਨਗੇ ਕਿਵੇਂ ਇਹ? ਹੁਣ ਤਾਂ ਚਾਹੇ ਇਹ ਐਕਸ਼ਨ ਸਖਤਾਈ ਕਰਨ ਚਾਹੇ ਨਾ ਕਰਨ, ਐਕਸ਼ਨ ਲੈਣ ਚਾਹੇ ਨਾ ਲੈਣ, ਇੱਕ ਦੀ ਜਾਨ ਚਲੀ ਗਈ ਜਿਹੜੇ ਨੌਜਵਾਨ ਦੀ, ਉਸ ਪਰਿਵਾਰ ਦਾ ਕੀ ਬਣੂਗਾ? ਇੱਕ ਦੀ ਨਹੀਂ ਮੈਂ ਕਿਹਾ, ਮੈਂ ਤਾਂ ਇਹ ਕਹਿਣਾ ਇੱਕ ਦੀ ਗਲਤ ਕਹਿ ਬੈਠਾ ਵੀ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਚਲੀਆਂ ਗਈਆਂ। ਪਰ ਜਿਹੜੀ ਹੁਣ ਇਹ ਇੱਕ ਰਸਤੇ 'ਚ ਆਪਣਾ ਜਿਹੜਾ ਕੰਮਕਾਰ ਕਰਕੇ ਆਪਣੇ ਬੱਚੇ ਪਾਲ ਰਿਹਾ ਸੀ, ਰਸਤੇ 'ਚੋਂ ਚੱਕਦੇ ਆ, ਬਾਅਦ ਦੇ ਵਿੱਚ ਕਹਿੰਦੇ ਆ ਵੀ ਇਹ ਕੋਈ ਨਸ਼ਾ ਤਸਕਰ, ਕਹਿੰਦਾ ਕੋਈ ਦੋਸ਼ ਵੀ ਨਹੀਂ ਲੱਗਿਆ ਉਹਦੇ ਤੇ, ਤਾਂ ਆਪਣੇ ਵੱਲੋਂ ਸਾਬਤ ਵੀ ਨਹੀਂ ਕੀਤਾ। ਆਪਾਂ ਫੇਰ ਵੀ ਕਹਿ ਦਈਏ ਵੀ ਭਾਈ ਦੋਸ਼ ਲੱਗੇ ਸੀ ਉਹਤੇ। ਕੋਈ ਵੀਡੀਓ ਕੱਢ ਲਓ ਨਰਿੰਦਰਦੀਪ ਦੀ, ਕਿਸੇ 'ਚ ਜੇ ਪੁਲਿਸ ਵਾਲਾ ਕੋਈ ਕਹਿੰਦਾ ਹੋਵੇ ਭਾਈ ਇਹਦੇ ਤੋਂ ਕੋਈ ਚਿੱਟਾ ਲੈਣ ਜਾਂਦਾ ਸੀ। ਇੱਕ ਵਿੱਚ ਖਬਰ ਜ਼ਰੂਰ ਆਈ ਸੀ, ਕਹਿੰਦੇ ਫਿਰੋਜ਼ਪੁਰ ਜਾਂਦੇ ਸੀ, ਜਿਹੜਾ ਉਹ ਮੁੰਡਾ ਸੀ ਉਹਨੇ ਗਲਤ ਕਹਾਇਆ ਸੀ, ਪੁਲਿਸ ਵਾਲਿਆਂ ਨੇ ਕਹਾਇਆ ਉਹਦੇ ਤੋਂ। ਕੀ ਪਤਾ ਹੁਣ ਉਹ ਪੁਲਿਸ ਦੇ ਬੰਦਾ ਸੀ ਜਾਂ ਕਿਵੇਂ ਕੁਝ ਆ। ਗਗਨਦੀਪ ਨਾਂ ਦਾ, ਉਹਨੇ ਦੱਸਿਆ ਵੀ ਮੇਰੇ ਵੀ ਕਰੰਟ ਲਾਇਆ, ਇਹਦੇ ਵੀ ਲਾਇਆ, ਮੇਰੇ ਜੀ ਕੰਨ ਦੇ ਪਰਦੇ ਪਾੜ ਤੇ ਪਤਾ ਨਹੀਂ ਕੀ ਕੁਝ ਕਿਹਾ ਉਹਨੇ। ਤੇ ਪਰ ਜਿਵੇਂ ਇਸ ਪਰਿਵਾਰ ਦਾ ਕਹਿਣਾ, ਉਹ ਜਿਹੜਾ ਉਹ ਯਾਰ ਦੋਸਤ ਆ ਵੀ ਇਦੋਂ ਪਹਿਲਾਂ ਮੈਂ ਦੇਖਿਆ ਨਹੀਂ ਕਦੇ। ਇਹ ਗੱਲ ਦਾ ਆਪਾਂ ਨੂੰ ਤਾਂ ਨਹੀਂ ਪਤਾ ਲੱਗਣਾ, ਜਾਂ ਤਾਂ ਸੀਬੀਆਈ ਜਾਂਚ ਹੋ ਸਕਦੀ ਆ, ਉਹੀ ਕਰ ਸਕਦੀ ਆ। ਪਰ ਹੁਣ ਗੱਲ ਅੱਜ ਦੀ ਇੰਨੀ ਕੁ ਸੀ ਵੀ ਜਿਹੜਾ ਇਹ ਸਰਕਾਰਾਂ ਨੂੰ ਲੈ ਕੇ ਸਾਡੇ ਗੁੰਡਾਗਰਦੀ ਚੱਲ ਰਹੀ ਆ ਪੰਜਾਬ ਦੇ ਵਿੱਚ, ਤਾਂ ਇਹ ਸੀਐਮ ਭਗਵੰਤ ਮਾਨ ਸਿਰਫ ਇੱਕ ਵੋਟਾਂ ਤੱਕ ਬਣਿਆ ਹੋਇਆ। ਇਹਨੂੰ ਸਿਰਫ ਐਂ ਹੁੰਦਾ ਵੀ ਤੜਕੇ ਭਾਸ਼ਣ ਮੈਂ ਕਿੱਥੇ ਦੇਣਾ, ਕਿੱਥੇ ਮੈਂ ਲੋਕਾਂ ਨੂੰ ਕਿਹੜੇ ਤਰੀਕੇ ਨਾਲ ਖਿੱਚਾਂ, ਦੋ ਹਜ਼ਾਰ ਸਤਾਈ ਨੇੜੇ ਆ ਰਿਹਾ ਕੰਮ, ਤਾਂ ਮੈਂ ਛੇਤੀ ਛੇਤੀ ਲੋਕਾਂ ਨੂੰ, ਜਿਹੜੇ ਲੋਕਾਂ ਦੇ ਦਿਲਾਂ 'ਚ ਨਫ਼ਰਤ ਆ, ਛੇਤੀ ਛੇਤੀ ਉਹਨਾਂ ਦੇ ਦਿਲਾਂ ਦੇ ਵਿੱਚ ਮੈਂ ਆਪਣਾ ਪਿਆਰ ਜਤਾਵਾਂ। ਆਹ ਨਸ਼ਾ ਤਸਕਰ ਜਿਹੜਾ ਹੁਣ ਚੱਲਿਆ ਗਾ, ਇਹ ਇਹਨਾਂ ਨੇ ਇੱਕ ਮੁਹਿੰਮ ਚਲਾਈ ਆ, ਲਹਿਰ ਚੱਲੀ ਆ ਵੀ ਹਰ ਨਸ਼ੇ ਤਸਕਰ ਦਾ ਘਰ ਢਾਇਆ ਜਾਂਦਾ। ਇਹ ਪਹਿਲਾਂ ਚਲਾ ਦਿੰਦੇ, ਜਦੋਂ ਕੁਆਂਟਲਾਂ ਦੀ ਗਿਣਤੀ 'ਚ ਚਿੱਟਾ ਵਿਕਦਾ ਸੀ, ਵੱਡੇ ਵੱਡੇ ਅਫਸਰ ਆਮ ਲੋਕਾਂ ਨਾਲੋਂ ਜ਼ਿਆਦਾ ਪੁਲਿਸ ਵਾਲੇ ਫੜੇ ਜਾਂਦੇ ਆ। ਨਹੀਂ ਫੜੇ ਜਾਂਦੇ ਤਾਂ ਦੱਸੋ ਜ਼ਰੂਰ, ਕਮੈਂਟ ਜ਼ਰੂਰ ਕਰਿਆ ਕਰੋ ਜੇ ਵੀਡੀਓ ਚੰਗੀ ਲੱਗੀ ਤਾਂ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ। ਤਾਂ ਬਾਈ ਅੱਜ ਦੇ ਖੁਲਾਸੇ ਤੁਹਾਡੇ ਨਾਲ ਜ਼ਰੂਰ ਕਰਨੇ ਸੀ, ਜਿਵੇਂ ਨਰਿੰਦਰਦੀਪ ਨੂੰ ਲੈ ਕੇ ਇਹ ਜਿਹੜਾ ਮਾਮਲਾ ਬਹੁਤ ਹੀ ਜ਼ਿਆਦਾ ਭਖ ਰਿਹਾ, ਹਾਲੇ ਤੱਕ ਪਰ ਇਨਸਾਫ ਨਹੀਂ ਮਿਲਿਆ। ਸੀਐਮ ਭਗਵੰਤ ਮਾਨ ਤਾਂ ਸਿਰਫ ਆਪਣੇ ਕੰਮਾਂ 'ਚ ਮਸਤ ਆ, ਉਹਨਾਂ ਨੂੰ ਵੋਟਾਂ ਤੱਕ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਵੀ ਇਹਨਾਂ ਤੇ ਨਾ ਤੇ ਜੋ ਜੇ ਕਰਨਾ ਚਾਹੁੰਦੇ ਤਾਂ ਜਲਦੀ ਤੋਂ ਜਲਦੀ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ। ਚਲੋ ਜੀ, ਫਿਰ ਤੋਂ ਅਪੀਲ ਕਰਦੇ ਹਾਂ, ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।